ਫਿਲਮ ਦੀ ਸ਼ੁਰੂਆਤ ਹੁੰਦੀ ਹੈ ਤੇ ਅਸੀਂ ਇੱਕ ਜਵਾਕ ਨੂੰ ਭੱਜਦੇ ਨੂੰ ਦੇਖਦੇ ਹਾਂ, ਜਿਹੜਾ ਕਿਸੇ ਚੀਜ਼ ਤੋਂ ਡਰ ਕੇ ਭੱਜ ਰਿਹਾ ਹੁੰਦਾ। ਉਸ ਤੋਂ ਬਾਅਦ ਫਿਲਮ ਦਾ ਸੀਨ ਕੱਟ ਹੋ ਕੇ ਇੱਕ ਬੱਸ ਦੇ ਉੱਤੇ ਆਉਂਦਾ। ਇੱਕ ਬੱਸ ਜੰਗਲ ਦੇ ਵਿੱਚ ਜਾ ਰਹੀ ਹੁੰਦੀ ਹੈ। ਉਹਦੇ ਮੂਹਰੇ ਇੱਕ ਦਰਖਤ ਡਿੱਗਿਆ ਪਿਆ ਹੁੰਦਾ, ਜਿਹਦੇ ਕਰਕੇ ਉਹਨੂੰ ਆਪਦਾ ਰਾਹ ਬਦਲਣਾ ਪੈਂਦਾ। ਕਾਫੀ ਅੱਗੇ ਜਾਣ ਤੋਂ ਬਾਅਦ ਦਰਖਤ ਖਤਮ ਹੋ ਜਾਂਦੇ ਆ ਤੇ ਹਰਿਆਲੀ ਤੇ ਮੈਦਾਨ ਆ ਜਾਂਦੇ ਨੇ। ਅੱਗੇ ਜਾ ਕੇ ਇੱਕ ਹਿਰਨ ਮਰਿਆ ਪਿਆ ਹੁੰਦਾ ਬੱਸ ਦੇ ਮੂਹਰੇ, ਇਸ ਕਰਕੇ ਉਹਨਾਂ ਨੂੰ ਬੱਸ ਰੋਕਣੀ ਪੈਂਦੀ ਹੈ। ਜਿਹੜਾ ਬੱਸ ਦਾ ਡਰਾਈਵਰ ਹੁੰਦਾ, ਉਹ ਥੱਲੇ ਉਤਰ ਕੇ ਜਦੋਂ ਹਿਰਨ ਦੀ ਜਿਹੜੀ ਲਾਸ਼ ਹੁੰਦੀ ਉਹਨੂੰ ਪਾਸੇ ਕਰਦਾ ਤਾਂ ਉੱਥੇ ਇੱਕ ਬੰਦਾ ਪਿਸਤੌਲ ਉਹਦੇ ਕੰਨ ਨਾਲ ਲਾ ਲੈਂਦਾ। ਉਹ ਇੱਕ ਸੀਰੀਅਲ ਕਿਲਰ ਹੁੰਦਾ, ਯਾਨੀ ਕਿ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਬਿਮਾਰ ਬੰਦਾ, ਜਿਹੜਾ ਨੌਜਵਾਨ ਮੁੰਡੇ ਤੇ ਕੁੜੀਆਂ ਨੂੰ ਮਾਰਦਾ। ਉਹ ਬੱਸ ਦੇ ਵਿੱਚ ਚੜ੍ਹ ਜਾਂਦਾ ਤੇ ਸਾਰਿਆਂ ਦੇ ਜਿਹੜੇ ਫੋਨ ਹੁੰਦੇ ਆ ਉਹ ਬਾਹਰ ਸੁਟਾ ਦਿੰਦਾ। ਉਸ ਤੋਂ ਬਾਅਦ ਜਿਵੇਂ ਉਹ ਕਹਿੰਦਾ ਸਾਰੇ ਉਦਾਂ ਹੀ ਕਰਦੇ ਆ ਤੇ ਬੱਸ ਅੱਗੇ ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ। ਅੱਗੇ ਜਾ ਕੇ ਇੱਕ ਰਾਹ ਦੇ ਉੱਤੇ ਉਹਨਾਂ ਨੇ ਮੁੜਨਾ ਹੁੰਦਾ, ਪਰ ਉੱਥੇ ਇੱਕ ਸਾਈਨ ਬੋਰਡ ਹੁੰਦਾ। ਉਹਨੂੰ ਜਿਹੜਾ ਡਰਾਈਵਰ ਹੁੰਦਾ ਬੱਸ ਦਾ, ਉਹ ਮਿਸ ਕਰ ਦਿੰਦਾ ਤੇ ਰਾਤ ਨੂੰ ਉਹ ਇੱਕ ਮਿਲਟਰੀ ਜ਼ੋਨ ਦੇ ਵਿੱਚ ਚਲੇ ਜਾਂਦੇ ਆ, ਜਿੱਥੇ ਮਿਲਟਰੀ ਦੀ ਪਹਿਲਾਂ ਰਿਸਰਚ ਹੁੰਦੀ ਸੀਗੀ, ਪਰ ਅੱਜ ਦੀ ਘੜੀ ਉੱਥੇ ਕੁਝ ਵੀ ਨਹੀਂ ਹੈਗਾ। ਅੱਗੇ ਇੱਕ ਬਹੁਤ ਲੰਮੀ ਟਨਲ ਹੁੰਦੀ ਹੈ, ਯਾਨੀ ਕਿ ਸੁਰੰਗ ਹੁੰਦੀ ਹੈ, ਉਹਦੇ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਿਹੜੀ ਬੱਸ ਹੁੰਦੀ ਆ ਉਹ ਅੱਗੇ ਕਾਫੀ ਦੇਰ ਤੱਕ ਚੱਲੀ ਜਾਂਦੀ ਹੈ। ਅਚਾਨਕ ਬੱਸ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ ਤੇ ਜਿਹੜਾ ਬੱਸ ਦਾ ਡਰਾਈਵਰ ਹੁੰਦਾ ਉਹ ਕਹਿੰਦਾ ਵੀ ਬੱਸ ਆ ਜਿਹੜੀ ਖੜ੍ਹ ਚੁੱਕੀ ਹੈ, ਇਹਦੇ ਵਿੱਚ ਪ੍ਰੋਬਲਮ ਆ ਚੁੱਕੀ ਹੈ। ਜਿਹੜਾ ਪਰ ਸੀਰੀਅਲ ਕਿਲਰ ਹੁੰਦਾ ਉਹਨੂੰ ਇਹ ਲੱਗਦਾ ਵੀ ਜਿਹੜਾ ਡਰਾਈਵਰ ਆ ਉਹਦੇ ਨਾਲ ਕੋਈ ਸ਼ੈਤਾਨੀ ਕਰ ਰਿਹਾ, ਜਾਣਬੁੱਝ ਕੇ ਉਹ ਉਹਨੂੰ ਯਾਨੀ ਕਿ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਧਿਆਨ ਤਾਂ ਕਰਕੇ ਉਹਦੇ ਉੱਤੇ ਹਮਲਾ ਕਰਕੇ ਉਹਦਾ ਪਿਸਤੌਲ ਖੋਹਿਆ ਜਾ ਸਕੇ। ਉਸ ਤੋਂ ਬਾਅਦ ਜਿਹੜਾ ਸੀਰੀਅਲ ਕਿਲਰ ਬੰਦਾ ਹੁੰਦਾ ਉਹ ਡਰਾਈਵਰ ਨੂੰ ਕਹਿੰਦਾ ਵੀ ਹੁਣੇ ਬੱਸ ਠੀਕ ਕਰ, ਨਹੀਂ ਮੈਂ ਇੱਥੋਂ ਇੱਕ ਅੱਧੇ ਜਵਾਕ ਨੂੰ ਮਾਰ ਦੂੰਗਾ। ਉਹ ਬੰਦਾ ਜੋ ਥੱਲੇ ਉਤਰਦਾ ਗਾ ਤਾਂ ਉੱਥੇ ਅਚਾਨਕ ਕੀ ਹੁੰਦਾ, ਲਾਈਟ ਚਲੀ ਜਾਂਦੀ ਹੈ, ਸਾਰੀ ਜਿਹੜੀ ਸੁਰੰਗ ਹੁੰਦੀ ਉਹਦੀਆਂ ਸਾਰੀਆਂ ਲਾਈਟਾਂ ਬੁਝ ਜਾਂਦੀਆਂ। ਉਸ ਤੋਂ ਬਾਅਦ ਉਹਨਾਂ ਨੂੰ ਐਂ ਮਹਿਸੂਸ ਹੁੰਦਾ ਵੀ ਉਹਨਾਂ ਦੇ ਕੋਲੇ ਆਸ-ਪਾਸ ਕੋਈ ਚੀਜ਼ ਹੈਗੀ ਆ। ਜਦੋਂ ਜਿਹੜਾ ਬੱਸ ਦਾ ਡਰਾਈਵਰ ਹੁੰਦਾ ਉਹ ਆਪਦੀ ਬੈਟਰੀ ਜਗਾ ਕੇ ਅੱਗੇ ਜਾਂਦਾ ਤਾਂ ਅੱਗੇ ਉਹਨੂੰ ਇੱਕ ਪਰਛਾਈ ਦਿਸਦੀ ਆ। ਉਸ ਤੋਂ ਬਾਅਦ ਉੱਥੇ ਇੱਕ ਮੌਨਸਟਰ ਹੁੰਦਾ, ਇੱਕ ਜਿਵੇਂ ਕਹਿ ਦਈਏ ਰਾਖਸ਼ ਹੁੰਦਾ ਪੰਜਾਬੀ ਦੇ ਵਿੱਚ, ਉਹ ਉਹਦੇ ਉੱਤੇ ਹਮਲਾ ਕਰ ਦਿੰਦਾ ਤੇ ਉਹਨੂੰ ਮਾਰ ਦਿੰਦਾ। ਉਸ ਤੋਂ ਬਾਅਦ ਸਾਰੀ ਬੱਸ ਵਾਲੇ ਬੰਦੇ ਹੁੰਦੇ ਆ ਜਿਹੜੇ, ਜਿੰਨੇ ਵੀ ਜਵਾਕ ਹੁੰਦੇ ਆ ਤੇ ਉਹ ਸੀਰੀਅਲ ਕਿਲਰ, ਸਾਰੇ ਡਰ ਜਾਂਦੇ ਆ ਤੇ ਉਹ ਬੱਸ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹਦੀ ਚਾਬੀ ਆ ਜਿਹੜੀ ਉਹ ਬੱਸ ਡਰਾਈਵਰ ਦੀ ਜੇਬ ਦੇ ਵਿੱਚ ਸੀਗੀ, ਜਿਹਦੀ ਲਾਸ਼ ਬਾਹਰ ਪਈ ਸੀਗੀ। ਉਸ ਤੋਂ ਬਾਅਦ ਸੀਰੀਅਲ ਕਿਲਰ ਹੁੰਦਾ ਜਿਹੜਾ, ਉਹ ਇੱਕ ਕੁੜੀ ਨੂੰ ਕਹਿੰਦਾ ਵੀ ਤੂੰ ਚਾਬੀ ਲੈ ਕੇ ਆ। ਉਹ ਕੁੜੀ ਬਾਹਰ ਜਾਂਦੀ ਆ, ਕਿਸੇ ਤਰੀਕੇ ਦੇ ਨਾਲ ਉਹ ਡਰਦੀ ਡਰਾਉਂਦੀ ਉਹ ਚਾਬੀ ਲੈ ਕੇ ਵਾਪਸ ਆ ਜਾਂਦੀ ਆ। ਉਹ ਸਾਰੇ ਕਾਫੀ ਜ਼ਿਆਦਾ ਸਹਿਮ ਚੁੱਕੇ ਸੀਗੇ। ਉਸ ਤੋਂ ਬਾਅਦ ਉਹ ਇੱਕ ਮੁੰਡੇ ਨੂੰ ਕਹਿੰਦਾ ਵੀ ਤੂੰ ਬੱਸ ਸਟਾਰਟ ਕਰ। ਉਹ ਮੁੰਡਾ ਉਹਦੇ ਨਾਲ ਜਿੱਦਣ ਲੱਗ ਜਾਂਦਾ, ਕਾਫੀ ਦਲੇਰ ਮੁੰਡਾ ਹੁੰਦਾ। ਉਹ ਕਹਿੰਦਾ ਵੀ ਬੱਸ ਸਟਾਰਟ ਮੈਂ ਕਿਵੇਂ ਕਰਾਂ, ਬੱਸ ਦੇ ਵਿੱਚ ਪ੍ਰੋਬਲਮ ਆ। ਉਸ ਤੋਂ ਬਾਅਦ ਉੱਥੇ ਜਿਹੜੇ ਦੂਜੇ ਮੁੰਡੇ ਹੁੰਦੇ ਆ ਉਹਨਾਂ ਵਿੱਚੋਂ ਇੱਕ ਮੁੰਡਾ ਉਸ ਕਿਲਰ ਦੇ ਉੱਤੇ ਹਮਲਾ ਕਰ ਦਿੰਦਾ ਤੇ ਉਹਦਾ ਪਿਸਤੌਲ ਖੋਹ ਲੈਂਦਾ। ਇੰਨੇ ਦੇ ਵਿੱਚ ਉਹਨਾਂ ਦੀ ਝਪਟ ਆ ਜਿਹੜੀ ਚੱਲ ਰਹੀ ਹੁੰਦੀ ਆ, ਉਹਨਾਂ ਨੂੰ ਬੱਸ ਦੀ ਛੱਤ ਦੇ ਉੱਤੇ ਕੋਈ ਚੀਜ਼ ਫਿਰਦੀ ਮਹਿਸੂਸ ਹੁੰਦੀ ਹੈ, ਜਿਵੇਂ ਛੱਤ ਦੇ ਉੱਤੇ ਬੱਸ ਦੇ ਕੋਈ ਨਾ ਕੋਈ ਚੀਜ਼ ਹੋਵੇ। ਇੰਨੇ ਦੇ ਵਿੱਚ ਉਹਨਾਂ ਦਾ ਧਿਆਨ ਭਟਕ ਜਾਂਦਾ ਤੇ ਉਹ ਜਿਹੜਾ ਅਪਰਾਧੀ ਹੁੰਦਾ ਫੇਰ ਆਪਦੀ ਪਿਸਤੌਲ ਖੋਹ ਲੈਂਦਾ। ਉਸ ਤੋਂ ਬਾਅਦ ਜਿਹੜਾ ਉਹ ਖੜਕਾ ਛੱਤ ਦੇ ਉੱਤੇ ਹੋ ਰਿਹਾ ਹੁੰਦਾ ਤੇ ਉਹ ਜਿਹੜਾ ਅਪਰਾਧੀ ਹੁੰਦਾ, ਸੀਰੀਅਲ ਕਿਲਰ ਹੁੰਦਾ, ਉਹ ਬੱਸ ਤੋਂ ਬਾਹਰ ਉਤਰ ਕੇ ਉਹਨੂੰ ਕਹਿੰਦਾ ਵੀ ਮੇਰੇ ਸਾਹਮਣੇ ਆ ਤੂੰ ਜੋ ਵੀ ਆ, ਵੀ ਮੇਰਾ ਸਾਹਮਣਾ ਕਰ। ਤੇ ਅਚਾਨਕ ਉਹਦੇ ਚਿਹਰੇ ਦੇ ਉੱਤੇ ਇੱਕ ਅਜੀਬ ਜਿਹੀ ਡਰਾਵਣੀ ਹਾਸੀ ਆਉਂਦੀ ਆ। ਉਸ ਤੋਂ ਬਾਅਦ ਜਿਹੜਾ ਉਹ ਮੌਨਸਟਰ ਹੁੰਦਾ, ਉਹ ਰਾਖਸ਼ ਹੁੰਦਾ, ਉਸ ਬੰਦੇ ਦੀ ਧੌਣ ਹੀ ਵੱਢ ਦਿੰਦਾ ਤੇ ਇੱਕ ਹੱਥ ਦੇ ਵਿੱਚ ਉਹਦੀ ਧੌਣ ਦੇਖ ਕੇ ਸਾਰੇ ਜਿਹੜੇ ਬੱਚੇ ਹੁੰਦੇ ਆ ਬੱਸ ਦੇ ਵਿੱਚ, ਉਹ ਕਾਫੀ ਜ਼ਿਆਦਾ ਡਰ ਚੁੱਕੇ ਸੀਗੇ। ਹੁਣ ਉਹਨਾਂ ਨੇ ਉੱਥੇ ਬੱਸ ਦੇ ਵਿੱਚ ਰਹਿਣ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਕੀ ਦੇਖਦੇ ਆ, ਜਿਹੜਾ ਉਹ ਮੌਨਸਟਰ ਹੁੰਦਾ ਉਹ ਬੱਸ ਦੇ ਵਿੱਚ ਅੰਦਰ ਵੜ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਬੱਸ ਦਾ ਦੂਜਾ ਦਰਵਾਜ਼ਾ ਸੀਗਾ ਉਹ ਫਸ ਗਿਆ ਸੀਗਾ, ਉਹ ਖੁੱਲ੍ਹ ਨਹੀਂ ਸੀ ਰਿਹਾ। ਤੇ ਅਚਾਨਕ ਉਹਨਾਂ ਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਵੀ ਜਿਹੜੀ ਬੈਟਰੀ ਦੀ ਲਾਈਟ ਆ ਉਹਦੇ ਤੋਂ ਉਹ ਰਾਖਸ਼ ਡਰਦਾ ਹੁੰਦਾ ਗਾ। ਉਹ ਕਿਵੇਂ ਨਾ ਕਿਵੇਂ ਉੱਥੇ ਉਹਨੂੰ ਰੋਕ ਕੇ ਬੱਸ ਦਾ ਦਰਵਾਜ਼ਾ ਖੋਲ੍ਹ ਕੇ ਇੱਕ ਕਮਰਾ ਬਣਿਆ ਹੁੰਦਾ ਸੁਰੰਗ ਦੇ ਵਿੱਚ, ਉੱਥੇ ਚਲੇ ਜਾਂਦੇ ਨੇ। ਉੱਥੇ ਉਹਨਾਂ ਨੂੰ ਕਾਫੀ ਚੀਜ਼ਾਂ ਲਿਖੀਆਂ ਹੋਈਆਂ ਮਿਲਦੀਆਂ ਕੰਧ ਦੇ ਉੱਤੇ। ਉਹਨਾਂ ਨੂੰ ਇਹ ਪਤਾ ਲੱਗਦਾ ਵੀ ਇੱਥੇ ਇੱਕ ਮਿਲਟਰੀ ਦਾ ਮੇਨ ਕਮਰਾ ਸੀਗਾ, ਜਿੱਥੇ ਜਨਰੇਟਰ ਵੀ ਹੋ ਸਕਦਾ, ਇੱਥੇ ਸੁੱਚ ਵੀ ਹੋ ਸਕਦੀ ਹੈ, ਜਿੱਥੋਂ ਸਾਰੀਆਂ ਲਾਈਟਾਂ ਚੱਲ ਪੈਣਗੀਆਂ। ਉਸ ਤੋਂ ਬਾਅਦ ਉਹ ਇਹ ਫੈਸਲਾ ਕਰਦੇ ਆ ਵੀ ਉਹ ਸਾਰੇ ਉਸ ਸੁੱਚ ਨੂੰ ਭਾਲਣਗੇ ਤੇ ਉਹਨੂੰ ਔਨ ਕਰਨਗੇ, ਲਾਈਟਾਂ ਜਗਾ ਕੇ ਆਪਦੀ ਜਾਨ ਬਚਾ ਕੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਨਗੇ। ਉਸ ਤੋਂ ਬਾਅਦ ਕੁਝ ਜਣੇ ਉਹ ਸੁੱਚ ਭਾਲਣ ਵਾਸਤੇ ਚਲੇ ਜਾਂਦੇ ਆ, ਕੁਝ ਲੋਕ ਉੱਥੇ ਰੁਕਦੇ ਨੇ ਤੇ ਉਹਨਾਂ ਚੋਂ ਇੱਕ ਕੁੜੀ ਕਹਿੰਦੀ ਵੀ ਮੈਂ ਬਾਥਰੂਮ ਜਾਣਾ, ਮੈਨੂੰ ਇੱਕ ਜਣਾ ਲੈ ਕੇ ਜਾਓ। ਇੱਕ ਮੁੰਡਾ ਉਹਦੇ ਨਾਲ ਜਾਂਦਾ ਮਸ਼ਾਲ ਲੈ ਕੇ। ਉਸ ਤੋਂ ਬਾਅਦ ਜਦੋਂ ਉਹ ਸਾਈਡ ਦੇ ਉੱਤੇ ਖੜਾ ਹੁੰਦਾ ਤਾਂ ਉਹ ਦੇਖਦਾ ਵੀ ਉਹ ਕੁੜੀ ਗਾਇਬ ਹੋ ਚੁੱਕੀ ਹੁੰਦੀ ਆ। ਜਦੋਂ ਉਹ ਉਸ ਨੂੰ ਭਾਲਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਜਿਹੜਾ ਮੌਨਸਟਰ ਹੁੰਦਾ, ਉਹ ਰਾਖਸ਼ ਹੁੰਦਾ, ਉਹ ਕੁੜੀ ਦੀ ਧੌਣ ਦੇ ਉੱਤੇ ਦੰਦੀ ਵੱਢ ਰਿਹਾ ਹੁੰਦਾ। ਉਸ ਤੋਂ ਬਾਅਦ ਕਿਵੇਂ ਨਾ ਕਿਵੇਂ ਕਰਕੇ ਉਹ ਮਸ਼ਾਲ ਦਿਖਾ ਕੇ ਉਸ ਕੁੜੀ ਨੂੰ ਉੱਥੋਂ ਬਚਾ ਲੈਂਦੇ ਆ। ਜਿਹੜਾ ਮੁੰਡਾ ਉਹ ਕੁੜੀ ਨੂੰ ਬਚਾਉਂਦਾ ਹੁੰਦਾ, ਉਹਦੀ ਮਸ਼ਾਲ ਪਾਣੀ ਦੇ ਵਿੱਚ ਡਿੱਗ ਪੈਂਦੀ ਆ। ਉਸ ਤੋਂ ਬਾਅਦ ਜਿਹੜਾ ਉਹ ਮੌਨਸਟਰ ਹੁੰਦਾ ਉਸ ਮੁੰਡੇ ਦੇ ਉੱਤੇ ਹਮਲਾ ਕਰ ਦਿੰਦਾ। ਕਿਵੇਂ ਨਾ ਕਿਵੇਂ ਕਰਕੇ ਉੱਥੇ ਲਾਈਟ ਆ ਜਾਂਦੀ ਆ, ਉਹਨਾਂ ਨੂੰ ਸੁੱਚ ਥਿਆ ਜਾਂਦੀ ਆ ਤੇ ਉਸ ਮੁੰਡੇ ਦੀ ਜਾਨ ਇੱਕ ਵਾਰੀ ਬਚ ਜਾਂਦੀ ਆ। ਉਸ ਤੋਂ ਬਾਅਦ ਉਹਨਾਂ ਦੇ ਦੋਸਤ ਜਿਨ੍ਹਾਂ ਨੂੰ ਲਾਈਟ ਵਾਲੀ ਸੁੱਚ ਥਿਆਈ ਹੁੰਦੀ ਆ, ਉਹਨਾਂ ਨੂੰ ਇੱਕ ਉੱਥੇ ਕਮਰਾ ਮਿਲਦਾ। ਉਸ ਕਮਰੇ ਦੇ ਵਿੱਚ ਬਹੁਤ ਚੀਜ਼ਾਂ ਰਿਸਰਚ ਤੌਰ ਦੇ ਉੱਤੇ ਲੱਗੀਆਂ ਹੋਈਆਂ ਸੀਗੀਆਂ, ਜਿਵੇਂ ਕਿਸੇ ਬੰਦੇ ਨੇ ਇਸ ਮੌਨਸਟਰ ਦੇ ਉੱਤੇ ਬੜੀ ਤਕੜੀ ਲੰਮੀ ਚੌੜੀ ਰਿਸਰਚ ਕੀਤੀ ਹੋਵੇ। ਉਸ ਕਮਰੇ ਦੇ ਵਿੱਚ ਇੱਕ ਬੰਦੇ ਦੀ ਲਾਸ਼ ਵੀ ਪਈ ਸੀਗੀ। ਉਸ ਤੋਂ ਬਾਅਦ ਉਹ ਬਾਹਲਾ ਇੰਟਰਸਟ ਨਹੀਂ ਲੈਂਦੇ, ਉਹ ਆਪਦੇ ਜਾਨ ਬਚਾਉਣ ਦੀ ਖਾਤਰ ਉੱਥੋਂ ਆ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਉਸ ਸੁਰੰਗ ਦੇ ਵਿੱਚ ਕਿਸੇ ਚੀਜ਼ ਦੀ ਪਰਛਾਈ ਦਿਖਦੀ ਆ। ਉਹ ਆਪਦੀ ਸਾਹ ਵੀ ਰੋਕ ਲੈਂਦੇ ਆ ਵੀ ਕਿਤੇ ਉਹ ਮੌਨਸਟਰ ਤਾਂ ਨਹੀਂ ਹੈਗਾ। ਉਸ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਸਾਡੇ ਤਿੰਨੇ ਦੋਸਤ ਆ ਜਿਹੜੇ ਕੁੜੀ ਤੇ ਮੁੰਡਾ ਉਸ ਮੌਨਸਟਰ ਤੋਂ ਬਚ ਕੇ ਆਏ ਸੀਗੇ। ਉਦੋਂ ਬਾਅਦ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਉਹ ਕੁੜੀ ਦੀ ਧੌਣ ਦੇ ਉੱਤੇ ਦੰਦ ਮਾਰਤੇ ਸੀਗੇ ਉਸ ਮੌਨਸਟਰ ਨੇ, ਵੀ ਕਿਤੇ ਹੁਣ ਉਹ ਇਨਫੈਕਟਡ ਹੋ ਕੇ ਉਸੇ ਮੌਨਸਟਰ ਦੇ ਵਿੱਚ ਤਾਂ ਨਹੀਂ ਤਬਦੀਲ ਹੋ ਜੂਗੀ। ਉੱਥੇ ਇੱਕ ਮੁੰਡਾ ਕਹਿੰਦਾ ਵੀ ਆਪਾਂ ਨੂੰ ਇਹਨੂੰ ਅਲੱਗ ਕਰ ਦੇਣਾ ਚਾਹੀਦਾ, ਆਪਣੇ ਲਈ ਖਤਰਾ ਨਾ ਪੈਦਾ ਹੋ ਜੇ। ਸਾਰੇ ਦੋਸਤ ਕਹਿੰਦੇ ਵੀ ਆਪਾਂ ਇਹਨੂੰ ਅਲੱਗ ਨਹੀਂ ਕਰਾਂਗੇ, ਆਪਾਂ ਇਹਦੀ ਜਾਨ ਬਚਾਉਣੀ ਆ। ਉਸ ਤੋਂ ਬਾਅਦ ਉਹ ਸਾਰੇ ਉਸ ਕਮਰੇ ਦੇ ਵਿੱਚ ਜਾਂਦੇ ਆ ਤੇ ਸਾਰੀ ਰਿਸਰਚ ਨੂੰ ਪੜ੍ਹਦੇ ਆ ਤੇ ਉੱਥੇ ਇੱਕ ਬੰਦੇ ਨੇ ਸਾਰੀ ਰਿਸਰਚ ਕੀਤੀ ਸੀਗੀ ਇਸ ਮੌਨਸਟਰ ਨੂੰ ਕਿਵੇਂ ਮਾਰਿਆ ਜਾ ਸਕਦਾ। ਅਤੇ ਉਸ ਜਗ੍ਹਾ ਦੇ ਉੱਤੇ ਇੱਕ ਡਾਇਰੀ ਪਈ ਹੁੰਦੀ ਆ, ਉਹ ਉਸ ਡਾਇਰੀ ਨੂੰ ਚੱਕ ਕੇ ਪੜ੍ਹਨ ਲੱਗਦੇ ਆ। ਉਹਦੇ ਵਿੱਚ ਇਹ ਲਿਖਿਆ ਹੁੰਦਾ ਵੀ ਇੱਕ ਭੈਣ ਤੇ ਭਰਾ ਦੋਨੇ ਜੰਗਲ ਦੇ ਵਿੱਚ ਆ ਰਹੇ ਸੀਗੇ, ਉਹਨਾਂ ਨੂੰ ਇਸ ਜਗ੍ਹਾ ਦੇ ਬਾਰੇ ਕੁਝ ਵੀ ਪਤਾ ਨਹੀਂ ਸੀਗਾ। ਉਹ ਅੱਗੇ ਜਿੱਥੇ ਮੌਨਸਟਰ ਰਹਿੰਦਾ ਉੱਥੇ ਇੱਕ ਸੁਰੰਗ ਦੇ ਵਿੱਚ ਚਲੇ ਗਏ। ਉਸ ਲੜਕੇ ਦੀ ਜਿਹੜੀ ਭੈਣ ਹੁੰਦੀ ਆ ਉਹ ਗਲਤੀ ਦੇ ਨਾਲ ਉਸ ਸੁਰੰਗ ਦੇ ਅੰਦਰ ਚਲੀ ਗਈ। ਉਹ ਲੜਕਾ ਬਾਹਰ ਨਕਸ਼ਾ ਦੇਖ ਰਿਹਾ ਹੁੰਦਾ। ਇੰਨੇ ਦੇ ਵਿੱਚ ਉਹ ਮੌਨਸਟਰ ਉਸ ਦੀ ਭੈਣ ਦੇ ਉੱਤੇ ਹਮਲਾ ਕਰ ਦਿੰਦਾ ਤੇ ਉਹ ਲੜਕਾ ਭੱਜ ਕੇ ਪਿੱਛੇ ਚਲਿਆ ਜਾਂਦਾ, ਡਰ ਜਾਂਦਾ, ਕਿਉਂਕਿ ਉਹ ਕਾਫੀ ਜ਼ਿਆਦਾ ਉਹ ਆਪਦੀ ਭੈਣ ਨੂੰ ਨਹੀਂ ਬਚਾ ਸਕਦਾ ਹੁੰਦਾ ਉਸ ਟਾਈਮ। ਤੇ ਉਹਦੇ ਦਿਲ ਦੇ ਵਿੱਚ ਉਹ ਸਾਰਾ ਜਿਹੜਾ ਹਾਦਸਾ ਹੁੰਦਾ ਉਹ ਬੈਠ ਜਾਂਦਾ ਤੇ ਉਹ ਆਪਦੀ ਸਾਰੀ ਉਮਰ ਕੱਢ ਦਿੰਦਾ ਇਸ ਮੌਨਸਟਰ ਦੇ ਉੱਤੇ ਰਿਸਰਚ ਕਰਦਾ, ਇੱਥੇ ਸਾਰੀਆਂ ਤਿਆਰੀਆਂ ਕਰਦਾ ਵੀ ਮੈਂ ਉਸ ਮੌਨਸਟਰ ਨੂੰ ਮਾਰੂੰਗਾ, ਪਰ ਉਹ ਉਹਨੂੰ ਮਾਰ ਪਾਉਂਦਾ ਉਸ ਤੋਂ ਪਹਿਲਾਂ ਉਸ ਮੌਨਸਟਰ ਨੂੰ ਉਹਦੇ ਬਾਰੇ ਪਤਾ ਲੱਗ ਗਿਆ ਤੇ ਉਹਨੇ ਉਸ ਲੜਕੇ ਨੂੰ ਉੱਥੇ ਮਾਰਤਾ। ਜਿਹੜਾ ਸੀਨ ਆਪਾਂ ਫਿਲਮ ਦੀ ਸ਼ੁਰੂਆਤ ਦੇ ਵਿੱਚ ਦੇਖਿਆ ਸੀਗਾ, ਉਹ ਲੜਕਾ ਬੈਠਾ ਛੋਟਾ ਇੱਕ ਇੱਥੇ ਰੋਈ ਜਾਂਦਾ ਹੁੰਦਾ, ਭੱਜਦਾ ਹੁੰਦਾ, ਉਹ ਇਹੀ ਸੀਨ ਸੀਗਾ, ਫਲੈਸ਼ਬੈਕ ਦੇ ਵਿੱਚ ਦਿਖਾਇਆ ਗਿਆ ਸੀਗਾ। ਤੇ ਉੱਥੇ ਇਹਨਾਂ ਨੂੰ ਇਹ ਵੀ ਪਤਾ ਲੱਗਦਾ ਵੀ ਜਿਹੜਾ ਮੌਨਸਟਰ ਆ, ਜਿਹਦੇ ਮੂੰਹ ਦੇ ਵਿੱਚ ਇੱਕ ਵਾਰੀ ਜਿਹੜੇ ਲੜਕੇ ਜਾਂ ਲੜਕੀ ਦੇ ਜਿਹਦਾ ਵੀ ਖੂਨ ਲੱਗ ਜਾਂਦਾ, ਉਹ ਉਹਨੂੰ ਮਾਰੇ ਬਿਨਾਂ ਰਹਿੰਦਾ ਨਹੀਂ। ਉਸ ਤੋਂ ਬਾਅਦ ਇਹ ਸਾਰੇ ਇਹ ਫੈਸਲਾ ਕਰਦੇ ਆ ਵੀ ਜਿਹੜਾ ਕੰਮ ਉਹ ਬੰਦੇ ਨੇ ਵਿਚਾਲੇ ਛੱਡਤਾ ਸੀਗਾ, ਅਸੀਂ ਉਹ ਕੰਮ ਨੂੰ ਪੂਰਾ ਕਰਾਂਗੇ। ਉਹਨੇ ਜਿਹੜੀ ਮਸ਼ੀਨ ਤਿਆਰ ਕਰਨੀ ਸੀਗੀ ਉਹਨੂੰ ਮਾਰਨ ਦੇ ਵਾਸਤੇ, ਉਹ ਮਸ਼ੀਨ ਅਸੀਂ ਹੁਣ ਤਿਆਰ ਕਰਕੇ ਉਹਨੂੰ ਮਾਰ ਕੇ ਇੱਥੋਂ ਜਾਵਾਂਗੇ। ਉਸ ਤੋਂ ਬਾਅਦ ਇਹ ਸਾਰੇ ਮਿਲ ਕੇ ਉਸ ਮਸ਼ੀਨ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਦੇ ਆ ਤੇ ਉਹ ਮਸ਼ੀਨ ਆ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਮੌਨਸਟਰ ਦੇ ਵਾਸਤੇ ਇਹ ਇੱਕ ਜਾਲ ਵਿਛਾਉਂਦੇ ਆ। ਇਹ ਉਸ ਕੁੜੀ ਦੇ ਖੂਨ ਦੇ ਨਾਲ ਲਿਬੜਿਆ ਹੋਇਆ ਇੱਕ ਕੱਪੜਾ ਉਸ ਜਗ੍ਹਾ ਦੇ ਉੱਤੇ ਰੱਖ ਦਿੰਦੇ ਆ ਜਿੱਥੇ ਉਹ ਮੌਨਸਟਰ ਨੇ ਆਉਣਾ ਹੁੰਦਾ, ਤੇ ਦੂਜੇ ਪਾਸੇ ਇੱਕ ਹੋਰ ਕੁੜੀ ਨੂੰ ਖੜਾ ਦਿੰਦੇ ਆ ਤੇ ਉੱਥੇ ਉਹ ਮਸ਼ੀਨ ਪਈ ਹੁੰਦੀ ਹੈ ਜਿਹੜੀ ਇਹਨਾਂ ਨੇ ਚਾਲੂ ਕਰਨੀ ਹੁੰਦੀ ਆ। ਉਹ ਮੌਨਸਟਰ ਤਾਂ ਉੱਥੇ ਆ ਜਾਂਦਾ, ਪਰ ਕੀ ਹੁੰਦਾ, ਜਿਹੜਾ ਉਸ ਮਸ਼ੀਨ ਦਾ ਜਿਹੜਾ ਬਟਨ ਹੁੰਦਾ, ਜਿਹੜੀ ਰੋਡ ਥੱਲੇ ਖਿੱਚਣੀ ਹੁੰਦੀ ਆ, ਉਹ ਕਿਸੇ ਤਰੀਕੇ ਦੇ ਨਾਲ ਉੱਥੇ ਅਟਕ ਜਾਂਦੀ ਆ ਤੇ ਉਹ ਟਾਈਮ ਦੇ ਉੱਤੇ ਮਸ਼ੀਨ ਨਹੀਂ ਚੱਲ ਪਾਉਂਦੀ। ਜਿਹੜਾ ਮੌਨਸਟਰ ਹੁੰਦਾ ਉਹ ਦੂਜੇ ਲੋਕਾਂ ਉੱਤੇ ਹਮਲਾ ਕਰਨ ਹੀ ਵਾਲਾ ਹੁੰਦਾ, ਐਨੇ ਨੂੰ ਜਿਹੜੀ ਉਹ ਮਸ਼ੀਨ ਹੁੰਦੀ ਆ ਉਹ ਚਾਲੂ ਹੋ ਜਾਂਦੀ ਆ ਤੇ ਜਿਹੜਾ ਮੌਨਸਟਰ ਹੁੰਦਾ ਉਹ ਉੱਥੋਂ ਡਰ ਕੇ ਭੱਜ ਜਾਂਦਾ। ਪਰ ਇਸ ਹਵੜਾ ਦਬੜੀ ਦੇ ਵਿੱਚ ਇੱਕ ਮੁੰਡਾ ਉਹ ਮੌਨਸਟਰ ਦੇ ਪੇਟ ਦੇ ਵਿੱਚ ਇੱਕ ਲੋਹੇ ਦੀ ਰਾਡ ਮਾਰ ਦਿੰਦਾ, ਪਰ ਉਹਦੇ ਨਾਲ ਉਹਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ। ਉਦੋਂ ਬਾਅਦ ਉਹਨਾਂ ਦੇ ਕੋਲੇ ਹੋਰ ਕੋਈ ਚਾਰਾ ਨਹੀਂ ਹੁੰਦਾ, ਉਹਨਾਂ ਨੂੰ ਆਪਦੀ ਜਾਨ ਬਚਾਉਣੀ ਹੁੰਦੀ ਹੈ ਭੱਜ ਕੇ। ਉਹਨਾਂ ਜਿਹੜੀਆਂ ਕੁੜੀਆਂ ਹੁੰਦੀਆਂ, ਮੁੰਡੇ ਹੁੰਦੇ, ਸਾਰੇ ਭੱਜ ਲੈਂਦੇ ਆ। ਕੁੜੀਆਂ ਉਸ ਟਨਲ, ਉਸ ਜਿਹੜੀ ਸੁਰੰਗ ਹੁੰਦੀ ਉਹਦੇ ਵਿੱਚੋਂ ਪਹਿਲਾਂ ਭੱਜ ਕੇ ਬਾਹਰ ਆ ਜਾਂਦੀਆਂ। ਉਹ ਦੇਖਦੀਆਂ ਵੀ ਉਹਨਾਂ ਦੇ ਦੋਸਤ ਪਿੱਛੇ ਰਹਿ ਗਏ ਨੇ ਤੇ ਉਹਨਾਂ ਦੇ ਪਿੱਛੇ ਜਿਹੜਾ ਉਹ ਮੌਨਸਟਰ ਆ ਉਹ ਟਨਲ ਦੀ ਜਿਹੜੀ ਹੱਦ ਆ ਉਹਦੇ ਕੋਲ ਆ ਚੁੱਕਿਆ ਹੁੰਦਾ। ਉਸ ਤੋਂ ਬਾਅਦ ਕੀ ਹੁੰਦਾ, ਜਿਹੜੇ ਉਹ ਮੁੰਡੇ ਹੁੰਦੇ ਆ ਉਹਨਾਂ ਦੇ ਹੱਥ ਦੇ ਵਿੱਚ ਮਸ਼ਾਲਾਂ ਹੁੰਦੀਆਂ ਜਿਹੜੀਆਂ ਕਿ ਜਗਦੀਆਂ ਹੁੰਦੀਆਂ, ਅੱਗ ਲੱਗੀ ਹੋਈ ਹੁੰਦੀ ਆ। ਉਹ ਪਿੱਛੋਂ ਆਉਂਦੇ ਨੇ ਤੇ ਉਹ ਉਸ ਮੌਨਸਟਰ ਨੂੰ ਉਹਦੇ ਨਾਲ ਡਰਾਉਂਦੇ ਨੇ, ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਨੇ ਤੇ ਉਸ ਤੋਂ ਬਾਅਦ ਉਸ ਮੌਨਸਟਰ ਨੂੰ ਅੱਗ ਲਾ ਦਿੰਦੇ ਨੇ ਤੇ ਉਹਨੂੰ ਮਾਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਜਿਹੜੇ ਬੰਦੇ ਇਸ ਤੋਂ ਬਾਅਦ ਵੀ ਉੱਥੇ ਆਉਣਗੇ ਉਹਨਾਂ ਦੀ ਵੀ ਜਾਨ ਉਹ ਬਚਾ ਲੈਂਦੇ ਆ। ਇਸ ਚੈਨਲ ਦੇ ਉੱਤੇ ਪੰਜਾਬੀ ਦੇ ਵਿੱਚ ਫਿਲਮਾਂ ਐਕਸਪਲੇਨ ਕੀਤੀਆਂ ਜਾਂਦੀਆਂ, ਹੋਰ ਵੀ ਫਿਲਮ ਇਦਾਂ ਕਰਾਂਗੇ ਅਸੀਂ ਐਕਸਪਲੇਨ। ਜੇਕਰ ਤੁਸੀਂ ਇਦਾਂ ਦੀਆਂ ਸਟੋਰੀਆਂ ਪਸੰਦ ਕਰਦੇ ਆ ਦੇਖਣੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ ਤੇ ਆਪਦੇ ਯਾਰਾਂ ਦੋਸਤਾਂ ਕੋਲ ਸ਼ੇਅਰ ਵੀ ਕਰਿਆ ਕਰੋ। ਧੰਨਵਾਦ।